ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀਸੀ ਤੱਕ ਦਾ ਅਗਲਾ ਅੰਕ 30। ਪੀਸੀਐਸ ਦੀ ਇੰਟਰਵਿਊ ਸਿਲੈਕਸ਼ਨ। ਛੱਡ ਪਿੰਡ ਦੀ ਸਰਪੰਚੀ ਤੁਰਿਆ, ਨੌਕਰ ਬਾਬੂ ਬਣਨ ਦੀ ਠਾਣੀ ਹੂ। ਮਨ ਵਿੱਚ ਕਰ ਅਰਦਾਸਾਂ, ਰੱਬਾ ਰੱਖੀਂ ਸ਼ੁੱਧ ਜਿਉਂ ਗੰਗਾ ਪਾਣੀ ਹੂ। ਅਸੀਂ ਐਲਐਲਬੀ ਦੇ ਪਹਿਲੇ ਸਾਲ ਵਿੱਚ ਪੜ੍ਹਦੇ ਸੀ ਜਦੋਂ ਪੀਸੀਐਸ ਦੀਆਂ ਪੋਸਟਾਂ ਦੀ ਐਡਵਰਟਾਈਜ਼ਮੈਂਟ ਅਖਬਾਰ ਵਿੱਚ ਆਈ। ਮੇਰੇ ਨਾਲ ਦੇ ਸਾਥੀ ਸੁਖਵੰਤ ਸਿੰਘ ਸਰਾਓ ਨੂੰ ਮੈਂ ਕਿਹਾ ਕਿ ਅਸੀਂ ਪੀਸੀਐਸ ਦੀਆਂ ਪੋਸਟਾਂ ਲਈ ਫਾਰਮ ਭਰ ਦਈਏ, ਪਰ ਉਹ ਕਹਿਣ ਲੱਗਾ ਕਿ ਇਸ ਵਾਰੀ ਨਹੀਂ, ਅਗਲੀ ਵਾਰੀ। ਅਸੀਂ ਐਲਐਲਬੀ ਪਾਸ ਕਰਕੇ ਕਰਾਂਗੇ, ਨਾਲੇ ਲਾਅ ਦੀ ਜਾਣਕਾਰੀ ਹੋ ਜਾਊ। ਮੈਂ ਉਸ ਦੀ ਗੱਲ ਮੰਨ ਲਈ। ਜਦੋਂ ਪੀਸੀਐਸ ਦੇ ਪੇਪਰ ਦੇ ਕੇ ਸਾਡੇ ਨਾਲ ਦੇ ਕੁਝ ਦੋਸਤ ਸਾਡੇ ਕੋਲ ਆਇਆ ਕਰਨ ਤਾਂ ਮੈਨੂੰ ਬੜਾ ਅਫਸੋਸ ਹੁੰਦਾ ਕਿ ਅਸੀਂ ਫੀਸ ਕਿਉਂ ਨਹੀਂ ਭਰੀ। ਪੇਪਰਾਂ ਵਿੱਚੋਂ ਕਾਫੀ ਸਾਰੇ ਸਵਾਲਾਂ ਦੇ ਜਵਾਬ ਅਸੀਂ ਮੌਕੇ ਤੇ ਬਿਨਾਂ ਤਿਆਰੀ ਕੀਤੇ ਦੱਸ ਦਿੰਦੇ ਸਾਂ। ਭਾਵੇਂ ਅਸੀਂ ਪੇਪਰ ਤਾਂ ਨਹੀਂ ਦਿੱਤੇ, ਪਰ ਪੀਸੀਐਸ ਦੇ ਪਰਚਿਆਂ ਬਾਰੇ ਤੇ ਪੇਪਰਾਂ ਦੇ ਸਟਾਈਲ ਬਾਰੇ ਜਾਣਕਾਰੀ ਹੋ ਗਈ। ਇਹ ਵੀ ਪਤਾ ਲੱਗ ਗਿਆ ਕਿ ਇਹ ਕੋਈ ਅਲਾਦੀਨ ਦਾ ਚਿਰਾਗ ਨਹੀਂ ਜੋ ਸਮਝ ਨਾ ਪਵੇ। ਪੀਸੀਐਸ ਦੀਆਂ ਪੋਸਟਾਂ ਹੁਣ ਵਾਂਗੂ ਹਰ ਸਾਲ ਨਹੀਂ ਸੀ ਨਿਕਲਦੀਆਂ, ਕਈ ਵਾਰੀ ਤਾਂ 3-4 ਸਾਲ ਵੀ ਟੱਪ ਜਾਂਦੇ ਸਨ। ਜਦੋਂ ਪੋਸਟਾਂ 1980 ਵਿੱਚ ਨਿਕਲੀਆਂ ਤਾਂ ਇਸ ਵਾਰੀ ਨੂੰ ਅਸੀਂ ਪੂਰੇ ਹੌਸਲੇ ਨਾਲ ਤਿਆਰੀ ਕਰਕੇ ਪੀਸੀਐਸ ਦੇ ਪਰਚੇ ਦਿੱਤੇ। ਉਦੋਂ ਤੱਕ ਮੈਂ ਲਾਅ ਕਰਕੇ ਫਰੀਦਕੋਟ ਸਰਕਾਰੀ ਵਕੀਲ ਵੀ ਲੱਗ ਗਿਆ ਸੀ। ਵਿੱਚੇ ਤਿਆਰੀ ਕੀਤੀ। ਉਹਨਾਂ ਦਿਨਾਂ ਵਿੱਚ ਉੱਥੇ ਸਰਦਾਰ ਇਕਬਾਲ ਸਿੰਘ ਸਿੱਧੂ ਪਿਛਲੇ ਬੈਚ ਚੋਂ ਸਿਲੈਕਟ ਹੋ ਕੇ ਫਰੀਦਕੋਟ ਅੰਡਰ ਟ੍ਰੇਨਿੰਗ ਪੀਸੀਐਸ ਲੱਗ ਕੇ ਆਏ ਸੀ। ਉਹਨਾਂ ਨੂੰ ਵੇਖ ਕੇ ਮਿਲ ਕੇ ਮੈਨੂੰ ਹੋਰ ਵੀ ਚਿਣਗ ਲੱਗ ਗਈ, ਕਿਉਂਕਿ ਉਹਨਾਂ ਦੇ ਹਾਲਾਤ ਕੁਝ ਮੇਰੇ ਨਾਲ ਮਿਲਦੇ ਸੀ। ਉਹ ਲਾਅ ਕਰਕੇ ਪਹਿਲਾਂ ਸਟੇਟ ਲੈਂਡ ਮਾਰਗੇਜ ਬੈਂਕ ਵਿੱਚ ਕਲਰਕ, ਫਿਰ ਸਰਕਾਰੀ ਵਕੀਲ ਤੇ ਉਦੋਂ ਅੱਗੇ ਪੀਸੀਐਸ। ਤਾਂ ਮੈਂ ਸੋਚਿਆ, ਸਿੱਧੂਆ ਤੂੰ ਕਿਉਂ ਨਹੀਂ? ਉਹਨਾਂ ਦਿਨਾਂ ਵਿੱਚ 625 ਨੰਬਰ ਲਿਖਤੀ ਪਰਚਿਆਂ ਦੇ ਹੁੰਦੇ ਸਨ ਤੇ 200 ਨੰਬਰ ਦੀ ਇੰਟਰਵਿਊ ਸੀ। ਪਾਸ ਹੋਣ ਲਈ ਸਿਰਫ 45% ਨੰਬਰ ਚਾਹੀਦੇ ਸਨ। ਕਈ ਸੱਜਣ ਉਹ ਪੀਸੀਐਸ ਕਾਰਜਕਾਰੀ ਸ਼ਾਖਾ ਵਿੱਚ ਸਿਲੈਕਟ ਹੋ ਜਾਂਦੇ ਸਨ ਜਿਹੜੇ ਸਿਰਫ 45% ਨੰਬਰਾਂ ਨਾਲ ਹੀ ਪਾਸ ਹੁੰਦੇ ਸਨ। ਕੁਝ ਚਿਰ ਚੇਅਰਮੈਨ ਤੇ ਮੈਂਬਰਾਂ ਦੇ ਪੁੱਤਰਾਂ, ਧੀਆਂ, ਜਵਾਈਆਂ ਤੇ ਮੁੱਖ ਮੰਤਰੀਆਂ ਦੇ ਖਾਨਸਾਮਿਆਂ ਦੇ ਬੱਚਿਆਂ ਲਈ ਹੀ ਪੀਸੀਐਸ ਦੀਆਂ ਪੋਸਟਾਂ ਰਿਜ਼ਰਵ ਰਹੀਆਂ। ਸਾਡੀ ਉਸ ਵਾਰ ਭਾਵ 1981 ਦੇ ਬੈਚ ਵਿੱਚ ਇੰਟਰਵਿਊ ਵਿੱਚ ਮੈਰਿਟ ਨੀਚੇ ਤੇ ਸਿਫਾਰਸ਼ ਦਾ ਜ਼ੋਰ ਘੱਟ ਹੋਣ ਕਾਰਨ ਗੱਲ ਨਹੀਂ ਬਣੀ। ਪਹਿਲੀ ਵਾਰ ਸੀ, ਅਸੀਂ ਸਿਰਫ ਪਾਸ ਹੋ ਕੇ ਜ਼ੋਰ ਤੇ ਸਿਫਾਰਸ਼ ਨਾਲ ਹੀ ਭਰਤੀ ਹੋਣ ਬਾਰੇ ਸੋਚਦੇ ਸੀ, ਜੋ ਸਮੇਂ ਅਨੁਸਾਰ ਰਵਾਇਤ ਚੱਲ ਰਹੀ ਸੀ। ਉਸ ਵਾਰ ਵੇਟਿੰਗ ਲਿਸਟ ਵਿੱਚ ਮੇਰੀ ਦੂਜੀ ਪੋਜੀਸ਼ਨ ਸੀ। ਇਹ ਸਾਨੂੰ ਕਮਿਸ਼ਨ ਵਿੱਚ ਕੰਮ ਕਰਦੇ ਬੰਦੇ ਨੇ ਦੱਸੀ ਸੀ। ਪਹਿਲੇ ਨੰਬਰ ਤੇ ਵੀ ਮੈਨੂੰ ਜਾਣਨ ਵਾਲਾ ਮੇਰਾ ਮਿੱਤਰ ਹਿਮਾਚਲ ਪ੍ਰਦੇਸ਼ ਦਾ ਵਸਨੀਕ ਸ਼੍ਰੀ ਜੈ ਸੈਨ ਚੌਹਾਨ ਨਾਮੀ ਲੜਕਾ ਸੀ। ਸਾਨੂੰ ਕਮਿਸ਼ਨ ਦੇ ਇੱਕ ਮੈਂਬਰ ਨੇ ਚੁੱਕ ਦੇ ਕੇ ਸਾਥੋਂ ਰਿਟ ਕਰਵਾ ਦਿੱਤੀ। ਜਦੋਂ ਰਿਟ ਦਾ ਨੋਟਿਸ ਜਾਰੀ ਹੋ ਗਿਆ, ਸੰਬੰਧਿਤ ਸੱਜਣ ਜਿਨ੍ਹਾਂ ਤੇ ਰਿਟ ਦਾ ਉਲਟ ਅਸਰ ਹੋਣਾ ਸੀ, ਉਹਨਾਂ ਨੇ ਉਹ ਸਾਰੀਆਂ ਸਿਫਾਰਸ਼ਾਂ ਰਿਟ ਵਾਪਸ ਕਰਾਉਣ ਲਈ ਝੋਕ ਦਿੱਤੀਆਂ, ਜਿਹੜੀਆਂ ਉਸ ਹਿਮਾਚਲ ਦੇ ਲੜਕੇ ਦੀ ਪੀਸੀਐਸ ਦੀ ਭਰਤੀ ਹੋਣ ਲਈ ਲਾਈਆਂ ਸਨ। ਖੈਰ, ਸੁਲ੍ਹਾ ਸਫਾਈ ਹੋਣ ਕਰਕੇ ਰਿਟ ਵਾਪਸ ਹੋ ਗਈ। ਉਸ ਲੜਕੇ ਨੂੰ ਇਹ ਵਿਸ਼ਵਾਸ ਦਵਾਇਆ ਗਿਆ ਸੀ ਕਿ ਅਗਲੀ ਸਿਲੈਕਸ਼ਨ ਵਿੱਚ ਉਹ PCS ਇਮਤਿਹਾਨ ਲਈ ਸਿਲੈਕਟ ਹੋ ਜਾਵੇਗਾ, ਪਰ ਕੁਦਰਤ ਦੀ ਕਿਰਪਾ ਨਾਲ ਉਸ ਤੋਂ ਪਹਿਲਾਂ ਹੀ ਉਹ ਲੜਕਾ ਹਿਮਾਚਲ ਪ੍ਰਦੇਸ਼ ਵਿੱਚ ਹਿਮਾਚਲ ਪ੍ਰਸ਼ਾਸਨਿਕ ਸਰਵਿਸ ਵਿੱਚ ਤਹਿਸੀਲਦਾਰ ਸਿਲੈਕਟ ਹੋ ਗਿਆ। ਅੱਜ ਕੱਲ੍ਹ ਹਿਮਾਚਲ ਐਡਮਿਨਿਸਟ੍ਰੇਟਿਵ ਸਰਵਿਸ ਵਿੱਚ ਪ੍ਰਮੋਟ ਹੋ ਕੇ ਸੇਵਾ ਮੁਕਤ ਹੋ ਗਿਆ ਹੈ। ਅਸੀਂ ਅਗਲੇ ਬੈਚ ਵਿੱਚ ਭਾਵ 1984 ਵੇਲੇ ਫਿਰ ਪੇਪਰ ਦਿੱਤੇ ਤੇ ਤਿੰਨੇ ਜਣੇ ਮੈਂ, ਸੁਖਵੰਤ ਸਰਾਓ ਤੇ ਮਨਜੀਤ ਮੰਗਟ ਪਾਸ ਹੋ ਗਏ। ਇਸ ਵਾਰੀ ਕੁਦਰਤ ਨੇ ਸਾਡੀ ਬਾਂਹ ਫੜ ਲਈ। ਸੁਪਰੀਮ ਕੋਰਟ ਵਿੱਚ ਇੱਕ ਮੁਕੱਦਮੇ ਦੇ ਫੈਸਲੇ ਅਨੁਸਾਰ ਪਬਲਿਕ ਸਰਵਿਸ ਕਮਿਸ਼ਨ ਨੇ ਸਾਡੀ ਇੰਟਰਵਿਊ ਵੇਲੇ ਇਹ ਫੈਸਲਾ ਕਰ ਲਿਆ ਸੀ ਕਿ 625 ਨੰਬਰ ਦਾ ਲਿਖਤੀ ਅਤੇ 75 ਨੰਬਰ ਦੀ ਇੰਟਰਵਿਊ ਰਹੇਗੀ। ਭਾਵੇਂ ਸਿਫਾਰਸ਼ ਅਤੇ ਹੇਰਾਫੇਰੀ ਦੀ ਅਜੇ ਵੀ ਗੁੰਜਾਇਸ਼ ਸੀ, ਪਰ ਆਟੇ ਵਿੱਚ ਲੂਣ ਖਪਤ ਹੋ ਸਕਦਾ ਸੀ, ਲੂਣ ਵਿੱਚ ਆਟਾ ਨਹੀਂ। ਅਸੀਂ ਇੰਟਰਵਿਊ ਦੀ ਤਿਆਰੀ ਵਿੱਚ ਲੱਗ ਗਏ। ਨਾਲ ਹੀ ਕਮਿਸ਼ਨ ਦੇ ਮੈਂਬਰਾਂ ਦੇ ਰਿਸ਼ਤੇਦਾਰਾਂ ਅਤੇ ਦੋਸਤਾਂ ਮਿੱਤਰਾਂ ਬਾਰੇ ਵੀ ਜਾਣਕਾਰੀ ਲੈਣੀ ਸ਼ੁਰੂ ਕਰ ਦਿੱਤੀ, ਕਿਉਂਕਿ ਉਹਨਾਂ ਦਿਨਾਂ ਵਿੱਚ ਸਿਫਾਰਸ਼ਵਾਦ ਇੱਕ ਅਟਲ ਸੱਚਾਈ ਸੀ। ਮੈਨੂੰ ਭਾਵੇਂ ਕਮਿਸ਼ਨ ਵਿੱਚ ਪਹਿਲਾਂ ਹੀ PCS, BDPO ਅਤੇ ਖਜ਼ਾਨਾ ਅਫਸਰ ਦੀਆਂ ਪੋਸਟਾਂ ਦੀ ਇੰਟਰਵਿਊ ਦੇਣ ਦਾ ਤਜਰਬਾ ਹਾਸਲ ਸੀ, ਪਰ ਅਕਸਰ ਮੈਂਬਰ ਬਦਲਦੇ ਰਹਿੰਦੇ ਹਨ, ਦਸਤੂਰ ਬਦਲਦੇ ਰਹਿੰਦੇ ਹਨ। ਨਾਲੇ ਫੇਲ ਹੋਣ ਦੇ ਤਜਰਬੇ ਨੂੰ ਕਦੇ ਤਜਰਬਾ ਨਹੀਂ ਮੰਨਿਆ ਜਾਂਦਾ, ਸਗੋਂ ਇਹ ਤਾਂ ਨਕਾਰਾਤਮਕ ਜਾਂ ਇਹ ਕਹਿ ਲਓ ਕਿ ਉਲਟ ਪ੍ਰਭਾਵ ਦੇਣ ਵਾਲਾ ਤਜਰਬਾ ਮੰਨਿਆ ਜਾਂਦਾ ਹੈ। ਮੈਨੂੰ ਇੱਕ ਸਿਆਣੇ ਪ੍ਰੋਫੈਸਰ ਮੁਨਸ਼ੀ ਰਾਮ ਵਰਮਾ ਨੇ ਦੱਸਿਆ ਕਿ ਸਿਆਣੇ ਇੰਟਰਵਿਊ ਲੈਣ ਵਾਲੇ ਬੋਰਡ ਦੇ ਮੈਂਬਰ ਕਦੇ ਵੀ ਉਮੀਦਵਾਰ ਨੂੰ ਔਖੇ ਸਵਾਲ ਨਹੀਂ ਪੁੱਛਦੇ ਅਤੇ ਨਾ ਹੀ ਪੁੱਛਣੇ ਚਾਹੀਦੇ ਹਨ। ਮੇਰੀ ਲੱਤ ਦਾ ਆਪਰੇਸ਼ਨ ਹੋਣ ਕਰਕੇ ਮੈਂ ਕ੍ਰਚਸ ਲੈ ਕੇ ਤੁਰਦਾ ਸੀ। ਇਸ ਲਈ ਪ੍ਰੋਫੈਸਰ ਵਰਮਾ ਮੇਰੇ ਘਰ ਆ ਕੇ ਮੈਨੂੰ ਇੰਟਰਵਿਊ ਬਾਰੇ ਅਤੇ ਜਨਰਲ ਨਾਲੇਜ ਬਾਰੇ ਕੁਝ ਟਿਪਸ ਦੇ ਕੇ ਜਾਂਦੇ। ਉਹ ਦੱਸਦੇ ਸੀ ਕਿ ਸਿਆਣੇ ਬੋਰਡ ਦੇ ਮੈਂਬਰ ਹਮੇਸ਼ਾ ਉਮੀਦਵਾਰ ਦੇ ਮਗਰ ਲੱਗਦੇ ਹਨ। ਉਹ ਜੋ ਕੁਝ ਜਾਣਦਾ ਹੈ ਜਾਂ ਕੁਝ ਉਮੀਦਵਾਰ ਨੂੰ ਆਉਂਦਾ ਹੈ, ਉਸ ਬਾਰੇ ਜਾਣਨਾ ਚਾਹੁੰਦੇ ਹਨ। ਜੋ ਉਮੀਦਵਾਰ ਨਹੀਂ ਜਾਣਦਾ, ਉਸ ਬਾਰੇ ਪੁੱਛਣਾ ਸਿਆਣਪ ਨਹੀਂ ਹੁੰਦਾ। ਇੰਟਰਵਿਊ ਦਾ ਭਾਵ ਉਮੀਦਵਾਰ ਦਾ ਕਿਸੇ ਮਸਲੇ ਬਾਰੇ ਦ੍ਰਿਸ਼ਟੀਕੋਣ ਜਾਣਨਾ ਹੁੰਦਾ ਹੈ। ਉਹ ਮਸਲਿਆਂ ਨੂੰ ਸੁਲਝਾਉਣ ਲਈ ਕਿਸ ਨੀਤੀ ਅਤੇ ਢੰਗ ਤਰੀਕੇ ਨੂੰ ਅਪਣਾਉਂਦਾ ਹੈ ਜਾਂ ਤਰਜੀਹ ਦਿੰਦਾ ਹੈ। ਉਸ ਪ੍ਰੋਫੈਸਰ ਦੀ ਗੱਲ ਮੇਰੇ ਦਿਲ ਲੱਗ ਗਈ, ਕਿਉਂਕਿ ਜਿੰਨੀ ਵਾਰੀ ਮੈਂ ਪਹਿਲਾਂ ਇੰਟਰਵਿਊ ਦਿੱਤੀ ਸੀ, ਹਮੇਸ਼ਾ ਮੈਂਬਰ ਸਾਹਿਬਾਨ ਮੇਰੇ ਕੋਲੋਂ ਉਸੇ ਸਵਾਲ ਦੇ ਜਵਾਬ ਚੋਂ ਨਿਕਲੇ ਉੱਤਰ ਦੇ ਆਧਾਰ ਤੇ ਹੀ ਨਾਲ-ਨਾਲ ਹੋਰ ਸਵਾਲ ਅੱਗੇ-ਅੱਗੇ ਪੁੱਛਦੇ ਜਾਂਦੇ ਸਨ। ਮੈਨੂੰ PCS ਦੀ ਇੰਟਰਵਿਊ ਲਈ 14 ਮਈ 1985 ਨੂੰ ਕਮਿਸ਼ਨ ਦੇ ਪੇਸ਼ ਹੋਣ ਲਈ ਘਰ ਦੇ ਪਤੇ ਤੇ ਚਿੱਠੀ ਪਹੁੰਚ ਗਈ। ਮੈਂ ਆਪਣੇ ਪੁਰਾਣੇ ਉਸਤਾਦ ਪ੍ਰਿੰਸੀਪਲ ਸਾਵਨ ਰਾਮ ਨਾਗਪਾਲ, ਜੋ ਸੁਨਾਮ ਵਿਖੇ ਰਹਿੰਦੇ ਸਨ, ਨੂੰ ਜਾ ਕੇ ਇੰਟਰਵਿਊ ਬਾਰੇ ਦੱਸਿਆ। ਉਹ ਉਹਨਾਂ ਦਿਨਾਂ ਵਿੱਚ ਜੋਤਿਸ਼ ਵਿੱਦਿਆ ਦੇ ਖੇਤਰ ਵਿੱਚ ਮਹਾਰਤ ਹਾਸਲ ਕਰ ਰਹੇ ਸਨ। ਉਹਨਾਂ ਨੇ ਮੈਨੂੰ ਕਿਹਾ ਕਿ ਕੋਸ਼ਿਸ਼ ਕਰੋ ਜੇਕਰ ਇੰਟਰਵਿਊ 14 ਮਈ ਦੀ ਬਜਾਏ ਕਿਸੇ ਹੋਰ ਤਰੀਕ ਨੂੰ ਫਿਕਸ ਹੋ ਜਾਵੇ। ਅਗਲੇ ਦਿਨ ਜਦੋਂ ਮੈਂ ਕਮਿਸ਼ਨ ਦੇ ਦਫ਼ਤਰ ਦੇ ਸਾਹਮਣੇ ਪੁੱਜਾ ਹੀ ਸੀ, ਬਾਹਰ ਹੀ ਸਾਈਕਲ ਤੇ ਚੜ੍ਹੇ ਹੋਏ ਕਮਿਸ਼ਨ ਦੇ ਅਧੀਨ ਸਕੱਤਰ ਸਰਦਾਰ ਸ਼ਮਸ਼ੇਰ ਸਿੰਘ ਧਾਲੀਵਾਲ ਮੈਨੂੰ ਮਿਲ ਗਏ, ਜਿਹੜੇ ਮੈਨੂੰ ਮੇਰੇ ਇੱਕ ਮਿੱਤਰ ਅਧਿਆਪਕ ਕਪਿਲ ਦੇਵ ਰਾਹੀਂ ਜਾਣਦੇ ਸੀ। ਮੈਂ ਉਹਨਾਂ ਨੂੰ ਫਤਿਹ ਬੁਲਾਈ ਤੇ ਦੱਸਿਆ ਕਿ ਮੈਂ PCS ਦੀ ਇੰਟਰਵਿਊ ਦੇ ਸਬੰਧ ਵਿੱਚ ਆਇਆ ਹਾਂ। ਉਹਨਾਂ ਦਾ ਵਤੀਰਾ ਮੇਰੇ ਨਾਲ ਉਹਨਾਂ ਦੇ ਸੁਭਾਅ ਦੇ ਬਿਲਕੁਲ ਉਲਟ ਸੀ। ਉਹਨਾਂ ਨੂੰ ਜਦੋਂ ਅਸੀਂ ਪਹਿਲਾਂ ਕਦੇ ਮਿਲਣ ਜਾਂਦੇ ਤਾਂ ਉਹ ਕਹਿੰਦੇ, "ਭਾਈ ਕਾਕਾ, ਦਫ਼ਤਰ ਵਿੱਚ ਨਾ ਆਇਆ ਕਰੋ, ਕਮਿਸ਼ਨ ਦੇ ਮੈਂਬਰ ਐਵੇਂ ਸ਼ੱਕ ਕਰਦੇ ਰਹਿੰਦੇ ਆ, ਜੇਕਰ ਰਸਤੇ ਵਿੱਚ ਮਿਲਦੇ ਤਾਂ ਉਹਨਾਂ ਕਹਿਣਾ, ਕਾਕਾ, ਰਸਤੇ ਵਿੱਚ ਨਹੀਂ ਦਫ਼ਤਰ ਦੀ ਗੱਲ ਕਰਦੇ ਹੁੰਦੇ। ਜੇਕਰ ਕਿਸੇ ਨੇ ਵੇਖ ਲਿਆ ਤਾਂ ਉਹ ਕਮਿਸ਼ਨ ਦੇ ਚੇਅਰਮੈਨ ਕੋਲ ਖਬਰ ਕਰ ਦੇਊ। ਜੇਕਰ ਉਹਨਾਂ ਦੇ ਘਰ ਮਿਲਣ ਜਾਣਾ ਤਾਂ ਉਹਨਾਂ ਨੇ ਕਹਿਣਾ, ਉਹ ਬਈ, ਦਫ਼ਤਰ ਦੀਆਂ ਗੱਲਾਂ ਦਫ਼ਤਰ ਵਿੱਚ, ਘਰ ਨਹੀਂ ਮਿਲਣਾ। ਸਾਡੇ ਮਗਰ CID ਵਾਲੇ ਫਿਰਦੇ ਰਹਿੰਦੇ ਆ। ਸ਼ਮਸ਼ੇਰ ਸਿੰਘ ਕੋਲੋਂ ਕਮਿਸ਼ਨ ਦੇ ਕੰਮਕਾਜ ਬਾਰੇ ਛੋਟੀ ਜਿਹੀ ਸੂਚਨਾ ਵੀ ਹਾਸਲ ਕਰਨੀ ਬੜੀ ਮੁਸ਼ਕਲ ਸੀ, ਪਰ ਉਹ ਇਮਾਨਦਾਰ, ਉੱਚੇ ਕਿਰਦਾਰ ਦਾ ਬੇਲਾਗ, ਸਾਹਿਤਕ ਰੁਚੀਆਂ ਵਾਲਾ ਨੇਕ ਇਨਸਾਨ ਸੀ। ਅਜਿਹੇ ਬੰਦੇ ਅਕਸਰ ਖੁਸ਼ਕ ਤੇ ਕੋਰੇ ਹੁੰਦੇ ਹਨ। ਉਸ ਦਿਨ ਸ਼ਮਸ਼ੇਰ ਨੇ ਸਾਈਕਲ ਤੋਂ ਉਤਰਨ ਸਾਰ ਹੀ ਮੇਰੀ ਬਾਂਹ ਫੜ ਲਈ ਤੇ ਦੂਜੇ ਹੱਥ ਨਾਲ ਸਾਈਕਲ ਦਾ ਹੈਂਡਲ ਫੜ ਕੇ ਉਹ ਦਫ਼ਤਰ ਦੇ ਗੇਟ ਵੱਲ ਮੈਨੂੰ ਲੈ ਕੇ ਨਾਲ ਹੀ ਤੁਰਿਆ ਜਾਵੇ। ਮੈਨੂੰ ਖੁਸ਼ੀ ਤੇ ਹੈਰਾਨੀ ਦੋਵੇਂ ਇਕੱਠੀਆਂ ਸਨ ਸ਼ਮਸ਼ੇਰ ਸਿੰਘ ਦੇ ਇਸ ਵਤੀਰੇ ਨੂੰ ਵੇਖ ਕੇ। ਉਹ ਸਾਈਕਲ ਸਟੈਂਡ ਤੇ ਖੜ੍ਹਾ ਕਰਕੇ ਮੈਨੂੰ ਆਪਣੇ ਕਮਰੇ ਵਿੱਚ ਲੈ ਗਿਆ। ਉਹ ਆਪਣੀ ਕੁਰਸੀ ਤੇ ਬੈਠ ਗਿਆ ਤੇ ਮੈਂ ਉਸ ਦੇ ਸਾਹਮਣੇ ਪਈਆਂ ਕੁਰਸੀਆਂ 'ਚੋਂ ਇੱਕ ਕੁਰਸੀ ਤੇ ਬੈਠ ਗਿਆ। ਸ਼ਮਸ਼ੇਰ ਸਿੰਘ ਨੇ ਸੇਵਾਦਾਰ ਰਾਹੀਂ ਇੱਕ ਸੀਨੀਅਰ ਸਹਾਇਕ ਲੜਕੀ, ਜੋ ਕਾਫੀ ਸੁੰਦਰ ਤੇ ਸੁਡੌਲ, ਗੋਰੀ, ਲੰਬੀ, ਇੱਕਦਮ ਫਿਲਮੀ ਹੀਰੋਇਨ ਲੱਗਦੀ ਸੀ, ਨੂੰ ਬੁਲਾ ਕੇ ਮੇਰੀ ਇੰਟਰਵਿਊ ਦੀ ਤਰੀਕ ਬਾਰੇ ਪੁੱਛਿਆ। ਉਸ ਲੜਕੀ ਨੇ ਪੈਂਦੇ ਸਾਰ ਹੀ ਕਿਹਾ, ਸਰ, ਇਹਨਾਂ ਨੂੰ ਚਿੱਠੀ ਗਲਤੀ ਨਾਲ ਚਲੀ ਗਈ ਹੈ। ਅਸਲ ਵਿੱਚ ਇਸ ਉਮੀਦਵਾਰ ਦੀ ਇੰਟਰਵਿਊ 28 ਮਈ ਨੂੰ ਹੋਣੀ ਹੈ। ਮੈਂ ਉਸ ਦੀ ਗੱਲ ਸੁਣ ਕੇ ਇੱਕਦਮ ਖੁਸ਼ੀ ਤੇ ਜੋਸ਼ ਵਿੱਚ ਆ ਗਿਆ, ਜਿਵੇਂ ਮੇਰਾ ਰਿਜ਼ਲਟ ਹੀ ਨਿਕਲ ਗਿਆ ਹੋਵੇ ਤੇ ਮੈਂ ਸਿਲੈਕਟ ਹੋ ਗਿਆ ਹੋਵਾਂ। ਮੈਨੂੰ ਮੇਰੇ ਟੀਚਰ ਕਮ ਜੋਤਸ਼ੀ ਨੇ ਦੱਸਿਆ ਜੋ ਕਿ ਮੇਰੇ ਲਈ 28 ਮਈ ਦਾ ਦਿਨ ਸਭ ਤੋਂ ਮਹੱਤਵਪੂਰਨ ਤੇ ਕਿਸਮਤ ਵਾਲਾ ਹੈ, ਕਿਉਂਕਿ ਮੇਰੀ ਜਨਮ ਮਿਤੀ ਵੀ 28 ਤਰੀਕ ਨੂੰ ਸੀ। ਉਸ ਨੇ ਤਾਂ ਮੈਨੂੰ ਇੱਥੋਂ ਤੱਕ ਵੀ ਕਹਿ ਦਿੱਤਾ ਸੀ ਕਿ ਜੇਕਰ ਮੈਂ ਉਸ ਦਿਨ ਕਮਿਸ਼ਨ ਦੇ ਚੇਅਰਮੈਨ ਨਾਲ ਲੜ ਵੀ ਪਵਾਂ ਤਾਂ ਵੀ ਮੇਰੀ ਸਿਲੈਕਸ਼ਨ ਕੋਈ ਨਹੀਂ ਰੋਕ ਸਕਦਾ, ਭਾਵੇਂ ਲੜਨ ਕਾਰਨ ਮੈਨੂੰ ਕੈਦ ਕਿਉਂ ਨਾ ਹੋ ਜਾਵੇ। ਖੈਰ, ਇਹ ਮਸਲਾ ਵੱਖਰਾ ਹੈ, ਕੋਈ ਜੋਤਿਸ਼ ਵਿੱਚ ਵਿਸ਼ਵਾਸ ਰੱਖਦਾ ਹੈ, ਕੋਈ ਨਹੀਂ, ਪਰ ਵਕਤ ਪੈਣ ਤੇ ਵੱਡੇ ਵੱਡੇ ਵੀ ਜੋਤਿਸ਼ੀਆਂ ਤੇ ਪਾਂਧੇ ਪੰਡਤਾਂ ਦੀ ਰਾਏ ਲੈਂਦੇ ਵੇਖੇ ਗਏ ਹਨ। ਸਰਦਾਰ ਸ਼ਮਸ਼ੇਰ ਸਿੰਘ ਨੇ 28 ਮਈ ਦਾ ਇੰਟਰਵਿਊ ਲੈਟਰ ਨਵਾਂ ਬਣਾ ਕੇ ਮੈਨੂੰ ਦੇ ਕੇ ਗੁੱਡ ਲੱਕ ਦਾ ਆਸ਼ੀਰਵਾਦ ਦੇ ਕੇ ਭੇਜਿਆ। ਮੈਂ 28 ਮਈ ਨੂੰ ਕਮਿਸ਼ਨ ਦਫ਼ਤਰ ਵਿੱਚ ਇੰਟਰਵਿਊ ਦੇਣ ਲਈ ਪੁੱਜ ਗਿਆ। ਮੇਰੇ ਤੋਂ ਪਹਿਲਾਂ ਜਿਸ ਉਮੀਦਵਾਰ ਨੇ ਜਾਣਾ ਸੀ, ਉਹ ਗਰਮੀਆਂ ਦੇ ਮਹੀਨੇ ਵਿੱਚ ਵੀ ਕੰਬ ਰਿਹਾ ਸੀ। ਮੈਂ ਉਸ ਨੂੰ ਪੁੱਛਿਆ, ਬਾਈ ਜੀ, ਕੀ ਗੱਲ, ਸਿਹਤ ਠੀਕ ਨਹੀਂ? ਜੇ ਬਿਮਾਰ ਹੋ ਤਾਂ ਅਰਜ਼ੀ ਦਿਓ, ਇੰਟਰਵਿਊ ਅੱਗੇ ਪੈ ਸਕਦੀ ਹੈ। ਉਸਨੇ ਦੱਸਿਆ ਕਿ ਉਹ ਬਿਲਕੁਲ ਤੰਦਰੁਸਤ ਹੈ, ਪਰ ਉਸ ਨੂੰ ਇੰਟਰਵਿਊ ਦੀ ਘਬਰਾਹਟ ਹੈ। ਅੰਦਰ ਇੰਟਰਵਿਊ ਲੈਣ ਲਈ ਵੱਡੇ ਵੱਡੇ ਜਰਨੈਲ, IAS ਅਫਸਰ, ਚੀਫ ਇੰਜੀਨੀਅਰ, ਪ੍ਰੋਫੈਸਰ, ਮਾਹਰ ਤੇ ਤਜਰਬੇਕਾਰ ਬੈਠੇ ਹਨ। ਪਤਾ ਨਹੀਂ ਕੀ ਗੱਲ ਪੁੱਛ ਲੈਣ। ਮੈਂ ਉਸ ਨੂੰ ਧੀਰਜ ਬਣਾਇਆ, ਉਹ ਇੰਟਰਵਿਊ ਤਾਂ ਉਹ ਸਾਡੇ ਕੋਲੋਂ ਉਹੀ ਕਰਨਗੇ ਜੋ ਸਾਨੂੰ ਆਉਂਦਾ। ਉਹ ਸਾਡੇ ਮਗਰ ਲੱਗਣਗੇ, ਘਬਰਾ ਨਾ। ਤੇਰੇ ਕੋਲ BA MA ਵਿੱਚ ਜੋ ਸਬਜੈਕਟ ਸਨ, ਉਹਨਾਂ ਬਾਰੇ ਹੀ ਪੁੱਛਣਗੇ। ਉਸ ਸੱਜਣ ਨੇ ਦੱਸਿਆ ਕਿ ਉਸਨੇ 7 MA ਕੀਤੀਆਂ ਹੋਈਆਂ ਹਨ ਤੇ ਕਈ ਸਾਲਾਂ ਤੋਂ ਅਕਾਡਮੀ ਖੋਲ੍ਹ ਕੇ ਕੋਚਿੰਗ ਦੇ ਰਿਹਾ। ਮੈਂ ਉਸ ਨੂੰ ਕਿਹਾ, ਭਲੇ ਮਾਨਸ, ਅੰਦਰ ਕੋਈ ਵੀ ਆਦਮੀ 7 MA ਪਾਸ ਨਹੀਂ। ਜੇਕਰ ਇੱਕ ਅੱਧੀ MA ਕਿਸੇ ਨੇ ਪਾਸ ਕੀਤੀ ਹੋਣੀ, ਉਹ ਵੀ 30-35 ਸਾਲ ਪਹਿਲਾਂ ਕੀਤੀ ਹੋਊ। ਹੁਣ ਤੱਕ ਉਹਨਾਂ ਦੇ ਕੀ ਯਾਦ ਹੋਊ? ਤੂੰ ਹੌਸਲਾ ਕਰ, ਉਹ ਤੇਰਾ ਰੋਅਬ ਮੰਨ ਕੇ ਤੈਨੂੰ ਬਹੁਤ ਲੰਮੇ ਚੌੜੇ ਸਵਾਲ ਨਹੀਂ ਕਰਨਗੇ। ਖੈਰ, ਉਹ ਮੇਰੀਆਂ ਗੱਲਾਂ ਸੁਣ ਕੇ ਕੁਝ ਧੀਰਜ ਧਰ ਗਿਆ ਤੇ ਜਦੋਂ ਇੰਟਰਵਿਊ ਦੇ ਕੇ ਬਾਹਰ ਆਇਆ, ਉਸਨੇ ਕਿਹਾ, ਬਾਈ ਜੀ, ਤੁਹਾਡੀ ਗੱਲ ਸੱਚ ਹੋਈ, ਮੇਰੀ ਇੰਟਰਵਿਊ ਬਹੁਤ ਚੰਗੀ ਹੋ ਗਈ ਹੈ। ਤੁਸੀਂ ਤਾਂ ਮੇਰਾ ਡਰ ਹੀ ਚੁੱਕ ਦਿੱਤਾ ਸੀ ਤੇ ਮੇਰੇ ਅੰਦਰ ਆਤਮ ਵਿਸ਼ਵਾਸ ਕਾਇਮ ਕਰ ਦਿੱਤਾ ਸੀ। ਮੈਂ ਤੁਹਾਡਾ ਧੰਨਵਾਦੀ ਹਾਂ, ਭਾਵੇਂ ਸਿਲੈਕਟ ਹੋਵਾਂ ਜਾਂ ਨਾ, ਪਰ ਮੇਰੀ ਤਸੱਲੀ ਹੋ ਗਈ ਹੈ।
ਮੈਂ ਸੋਚਿਆ ਆਪਣੇ ਪੈਰ ਤੇ ਆਪ ਹੀ ਕੁਹਾੜਾ ਮਾਰ ਲਿਆ। ਤੂੰ ਵੀ ਅਜੀਬ ਆਦਮੀ ਹੈ, ਆਪਣੇ ਵਿਰੋਧੀ ਜੋ ਮੁਕਾਬਲੇ ਵਿੱਚ ਹਨ ਉਹਨਾਂ ਨੂੰ ਮੁਫਤ ਦੀ ਸਲਾਹ ਦਿੰਦਾ ਫਿਰਦਾ। ਪਰ ਮੈਂ ਸੋਚਿਆ ਚਲੋ ਖੈਰ, ਜੋ ਹੁੰਦਾ ਠੀਕ ਹੀ ਹੁੰਦਾ, ਹਰ ਕੋਈ ਆਪਣੀ ਆਪਣੀ ਕਿਸਮਤ ਦਾ ਖਾਂਦਾ, ਰਾਏ ਕਦੇ ਵੀ ਮਾੜੀ ਨਹੀਂ ਦੇਣੀ ਚਾਹੀਦੀ। ਜਦੋਂ ਮੇਰੀ ਵਾਰੀ ਆਈ, ਮੈਂ ਅੰਦਰ ਜਾ ਕੇ ਸਾਰੇ ਬੋਰਡ ਨੂੰ ਫਤਿਹ ਬੁਲਾਈ। ਉਹਨਾਂ ਵਿੱਚੋਂ ਇੱਕ ਮੈਂਬਰ ਸਾਹਿਬ ਨੇ ਮੇਰਾ ਨਾਮ ਲੈ ਕੇ ਮੈਨੂੰ ਇਸ਼ਾਰਾ ਕਰਕੇ ਕੁਰਸੀ ਤੇ ਬੈਠਣ ਲਈ ਕਿਹਾ। ਮੇਰੇ ਵੱਲੋਂ ਭਰੇ ਫਾਰਮ ਨੂੰ ਵੇਖਦੇ ਹੋਏ ਇੱਕ ਮੈਂਬਰ ਨੇ ਕਿਹਾ, ਤੁਸੀਂ ਪੰਜਾਬੀ ਲਿਟਰੇਚਰ ਨਾਲ BA ਕੀਤੀ ਹੈ ਤੇ PCS main ਪਰਚਿਆਂ ਵਿੱਚ ਵੀ ਪੰਜਾਬੀ ਲਿਟਰੇਚਰ ਲਿਆ ਸੀ। ਤੁਹਾਨੂੰ ਪੰਜਾਬੀ ਦਾ ਸਭ ਤੋਂ ਵਧੀਆ ਸਾਹਿਤਕਾਰ ਕਿਹੜਾ ਲੱਗਿਆ? ਮੈਨੂੰ ਇੱਕਦਮ ਇਹ ਯਾਦ ਆ ਗਿਆ ਕਿ ਮੈਨੂੰ ਅਗਲਾ ਸਵਾਲ ਪੁੱਛਣਗੇ ਕਿ ਉਹ ਸਾਹਿਤਕਾਰ ਕਿਉਂ ਚੰਗਾ ਲੱਗਿਆ। ਫਿਰ ਪੁੱਛਣਗੇ ਉਸਦੇ ਸਾਹਿਤਕ ਯੋਗਦਾਨਾਂ ਤੇ ਪ੍ਰਾਪਤੀਆਂ ਬਾਰੇ ਕੁਝ ਦੱਸੋ, ਉਸ ਦੀ ਕਿਹੜੀ ਰਚਨਾ ਚੰਗੀ ਲੱਗੀ। ਕੁਝ ਕੁ ਰੁਕ ਕੇ ਦੱਸਿਆ, ਭਾਈ ਵੀਰ ਸਿੰਘ। ਅਗਲਾ ਸਵਾਲ ਫਿਰ ਇਸੇ ਵਿਸ਼ੇ ਤੇ ਕੀਤਾ ਕਿ ਭਾਈ ਵੀਰ ਸਿੰਘ ਦੀ ਕਿਹੜੀ ਰਚਨਾ ਚੰਗੀ ਲੱਗੀ। ਮੈਂ ਦੱਸਿਆ ਰਾਣਾ ਸੂਰਤ ਸਿੰਘ ਚੰਗੀ ਲੱਗੀ। ਮੈਂ ਕੁਝ ਟੋਟਕੇ ਪਹਿਲਾਂ ਹੀ ਸੁਣਾ ਦਿੱਤੇ ਤੇ ਆਪ ਹੀ ਦੱਸ ਦਿੱਤਾ ਕਿ ਇਹ ਕਿਉਂ ਚੰਗੀ ਲੱਗੀ। ਮੇਰੇ 3-4 ਮਿੰਟ ਇਸ ਮਸਲੇ ਤੇ ਖਰਚ ਹੋ ਗਏ। ਅਸਲ ਵਿੱਚ ਕਮਿਸ਼ਨ ਵਾਲਿਆਂ ਨੇ ਹਰ ਉਮੀਦਵਾਰ ਤੇ 10-15 ਮਿੰਟ ਜ਼ਰੂਰ ਲਾਉਣੇ ਹੁੰਦੇ ਹਨ, ਤਾਂ ਜੋ ਇਹ ਲੱਗੇ ਕਿ ਬੜੇ ਵੱਡੇ ਇਮਤਿਹਾਨ ਦਾ ਇੰਟਰਵਿਊ ਹੈ, ਖਾਲਾ ਜੀ ਦਾ ਵਾੜਾ ਨਹੀਂ। ਅਗਲਾ ਸਵਾਲ ਕੀਤਾ, ਤੁਸੀਂ ਅੱਜ ਕੱਲ੍ਹ ਕੀ ਕਰਦੇ ਹੋ? ਮੈਂ ਦੱਸਿਆ ਮੈਂ ਆਪਣੇ ਪਿੰਡ ਦਾ ਸਰਪੰਚ ਹਾਂ, ਲੋਕ ਸੇਵਾ ਕਰਦਾ ਹਾਂ। ਤਾਂ ਮੈਂਬਰ ਸਾਹਿਬ ਨੇ ਇੱਕਦਮ ਅਗਲਾ ਸਵਾਲ ਕੀਤਾ, ਫਿਰ ਇੱਥੇ ਕੀ ਕਰਨ ਆਏ ਹੋ? ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਬਣੋ, ਫਿਰ MLA ਬਣ ਕੇ ਵਜ਼ੀਰ ਬਣੋ, ਦੇਸ਼ ਦੀ ਸੇਵਾ ਕਰੋ, ਨੌਕਰੀ ਵਿੱਚ ਕੀ ਪਿਆ? ਮੈਂ ਕਿਹਾ ਸਰ, ਆਪ ਜੀ ਦੀ ਗੱਲ ਬਿਲਕੁਲ ਸਹੀ ਹੈ। ਮੈਂ ਇਸ ਕਰਕੇ ਪਿੰਡ ਦਾ ਸਰਪੰਚ ਬਣਿਆ ਸੀ, ਉਹ ਵੀ ਲੋਕਾਂ ਨੇ ਬਿਨਾਂ ਵੋਟਾਂ ਤੋਂ ਸਰਬਸੰਮਤੀ ਨਾਲ ਬਣਾ ਦਿੱਤਾ ਸੀ। ਪਰ ਜਦੋਂ ਸਿਆਸਤ ਵਿੱਚ ਖੜ੍ਹ ਕੇ ਵੇਖਿਆ ਤੇ ਮਹਿਸੂਸ ਹੋਇਆ ਕਿ ਦੂਰ ਦੇ ਢੋਲ ਸੁਹਾਵਣੇ ਹੁੰਦੇ ਹਨ। ਪੁਰਾਣੇ ਘਾਗ ਸਿਆਸਤਦਾਨ ਨਵੇਂ ਉਡਾਰੂਆਂ ਦੇ ਪੈਰ ਨਹੀਂ ਲੱਗਣ ਦਿੰਦੇ। ਸਿਆਸਤ ਇੱਕ ਧੰਦਾ ਬਣ ਗਈ ਹੈ, ਉਹ ਵੀ ਪਿਤਾ ਪੁਰਖੀ ਧੰਦਾ। ਇਸ ਵਿੱਚ ਬਹੁਤ ਸਾਰੇ ਪੈਸਿਆਂ ਦੀ ਲੋੜ ਹੈ ਤੇ ਮੇਰੇ ਵੱਸ ਦਾ ਰੋਗ ਨਹੀਂ। ਮੈਂ ਤਾਂ ਅਜੇ ਸ਼ਾਦੀ ਕਰਨੀ ਹੈ ਤੇ ਜ਼ਿੰਦਗੀ ਵਿੱਚ ਆਪਣੇ ਪੈਰਾਂ 'ਤੇ ਖੜ੍ਹਾ ਹੋਣਾ। ਮੇਰੇ ਕੋਲ ਬਹੁਤ ਵੱਡੀ ਜਾਇਦਾਦ ਜਾਂ ਪੂੰਜੀ ਨਹੀਂ ਕਿ ਮੈਂ ਪਹਿਲਾਂ ਸਿਆਸਤ ਵਿੱਚ ਨੋਟ ਰੋੜ ਸਕਾਂ ਤੇ ਫਿਰ ਇਕੱਠੇ ਕਰਨ ਦੀ ਆਸ ਵਿੱਚ ਭਟਕਦਾ ਫਿਰਾਂ। ਮੈਂ ਜ਼ਿੰਦਗੀ ਭਰ ਇਮਾਨਦਾਰ ਰਹਿਣ ਦਾ ਪ੍ਰਣ ਕੀਤਾ ਹੋਇਆ ਹੈ। ਮੈਂ ਪਹਿਲਾਂ ਸਰਕਾਰੀ ਵਕੀਲ ਤੇ ਬੈਂਕ ਦੀ ਨੌਕਰੀ ਕਰ ਚੁੱਕਾ, ਬਿਲਕੁਲ ਬੇਲਾਗ ਤੇ ਸਾਫ਼ ਸੁਥਰੇ ਅਕਸ ਨਾਲ। ਮੇਰੀ ਤਮੰਨਾ ਹੁਣ ਨੌਕਰੀ ਰਾਹੀਂ ਲੋਕ ਸੇਵਾ ਕਰਨੀ ਹੈ। ਮੈਂ ਇਸ ਤਰ੍ਹਾਂ ਆਪਣੇ ਟੀਚੇ ਤੇ ਪੁੱਜ ਸਕਾਂਗਾ ਤੇ ਨਾਲ ਆਪਣੀ ਸਮਾਜਿਕ ਜ਼ਿੰਦਗੀ ਬਿਹਤਰ ਕਰ ਸਕਾਂਗਾ। ਮੈਨੂੰ ਅਗਲਾ ਸਵਾਲ ਕੀਤਾ, ਨੌਕਰੀ ਮਿਲਣ ਤੋਂ ਪਹਿਲਾਂ ਤਾਂ ਸਭ ਲੋਕ ਇਹੋ ਕਹਿੰਦੇ ਨੇ ਕਿ ਅਸੀਂ ਇਮਾਨਦਾਰ ਰਹਾਂਗੇ, ਪਰ ਪਿੱਛੋਂ ਲੋਕਾਂ ਦਾ ਰੱਤ ਪੀਣ ਲੱਗ ਜਾਂਦੇ ਹਨ। ਮੈਂ ਕਿਹਾ ਮੇਰਾ ਪਿਛਲਾ ਰਿਕਾਰਡ ਇਸ ਗੱਲ ਦਾ ਸਬੂਤ ਹੈ। ਅਗਲੇ ਮੈਂਬਰ ਸਾਹਿਬ ਨੇ ਕਿਹਾ, ਤੁਹਾਡੇ ਕਾਗਜ਼ਾਂ ਵਿੱਚ ਭੰਗੜੇ ਦਾ ਸਰਟੀਫਿਕੇਟ ਲੱਗਿਆ ਹੋਇਆ ਹੈ, ਕੀ ਤੁਸੀਂ ਭੰਗੜਾ ਪਾ ਸਕਦੇ ਹੋ? ਉਹ ਮੇਰੇ ਕੱਛਾਂ ਵਿੱਚ ਫੌੜੀਆਂ ਦੇਖ ਕੇ ਪੁੱਛਣ ਲੱਗੇ। ਮੈਂ ਦੱਸਿਆ ਕਿ ਇਸ ਵੇਲੇ ਤਾਂ ਨਹੀਂ ਪਾ ਸਕਦਾ, ਪਰ ਮੈਂ 10ਵੀਂ ਤੱਕ ਸਕੂਲ ਵਿੱਚ ਭੰਗੜਾ ਪਾਇਆ। ਉਹਨਾਂ ਫੇਰ ਕਿਹਾ, ਹੁਣ ਸਕੂਲ ਵੇਲੇ ਪਾਏ ਭੰਗੜੇ ਦੇ ਸਰਟੀਫਿਕੇਟ ਦਾ PCS ਦੀ ਨੌਕਰੀ ਵਿੱਚ ਕੀ ਫਾਇਦਾ?
ਮੈਂ ਜਵਾਬ ਦਿੱਤਾ ਕਿ ਭੰਗੜਾ ਪੰਜਾਬੀਆਂ ਦੇ ਦਿਲ ਵਿੱਚ ਜੋਸ਼ ਭਰਦਾ ਹੈ, ਸਾਡੇ ਸੱਭਿਆਚਾਰ ਦਾ ਪ੍ਰਤੀਕ ਹੈ। ਜਦੋਂ ਢੋਲ ਵੱਜਦਾ ਹੈ ਤਾਂ ਪੰਜਾਬੀ ਢੋਲ ਤੇ ਡੱਗਾ ਲੱਗਣ ਨਾਲ ਇਉਂ ਮਾਇਲ ਹੋ ਜਾਂਦੇ ਨੇ ਜਿਵੇਂ ਬੀਨ ਵਜਾਉਣ ਨਾਲ ਸੱਪ ਮਿਲਣ ਲੱਗ ਪੈਂਦਾ। ਉਹਨਾਂ ਫੇਰ ਕਿਹਾ, ਗੱਲ ਲੰਬੀ ਲਿਜਾਣ ਦੀ ਬਜਾਏ ਮਖਸੂਸ ਜਵਾਬ ਦਿਓ, ਕਿਵੇਂ ਨੌਕਰੀ ਵਿੱਚ ਇਸ ਦੀ ਵਰਤੋਂ ਹੋ ਸਕਦੀ ਹੈ? ਮੈਂ ਅੱਗੇ ਫਿਰ ਜਵਾਬ ਦਿੱਤਾ ਕਿ ਸਾਡੇ ਸੰਗਰੂਰ ਜ਼ਿਲ੍ਹੇ ਵਿੱਚ ਕਾਫੀ ਸਾਲ ਪਹਿਲਾਂ ਸਰਦਾਰ ਜਸਪਾਲ ਸਿੰਘ PCS deputy commissioner ਲੱਗੇ ਹੋਏ ਸੀ। ਉਹ ਇੱਕ ਪਿੰਡ ਵਿੱਚ ਗਏ ਸੀ। ਲੋਕਾਂ ਨੇ ਸੜਕ ਦੀ ਮੰਗ ਕੀਤੀ ਸੀ। ਉਹਨਾਂ ਨੇ ਮੌਕੇ 'ਤੇ ਐਲਾਨ ਕਰ ਦਿੱਤਾ ਕਿ ਜੇਕਰ ਪਿੰਡ ਦੇ ਲੋਕ ਟੋਭੇ ਨੂੰ ਭਰ ਕੇ ਮਿੱਟੀ ਪਾ ਦੇਣਗੇ ਤੇ ਰਸਤਾ ਠੀਕ ਕਰ ਦੇਣਗੇ, ਉਹ ਸਾਰੇ ਪਿੰਡ ਨੂੰ ਉਹਨਾਂ ਵੱਲੋਂ ਕੀਤੇ ਕੰਮ ਤੋਂ ਖੁਸ਼ ਹੋ ਕੇ ਲੱਡੂਆਂ ਨਾਲ ਰਜਾ ਦੇਣਗੇ ਤੇ ਨਾਲੇ ਸੜਕ ਦੀ ਮੰਗ ਪੂਰੀ ਕਰ ਦੇਣਗੇ। ਉਸ ਪਿੰਡ ਦਾ ਸਰਪੰਚ ਨੌਜਵਾਨ ਸੀ ਜੋ ਕਾਲਜ ਵਿੱਚ ਭੰਗੜਾ ਪਾਉਂਦਾ ਰਿਹਾ ਸੀ। ਸਰਪੰਚ ਨੇ ਢੋਲ ਵਜਾ ਕੇ ਅਗਲੇ ਦਿਨ ਲੋਕ ਮਿੱਟੀ ਪਾਉਣ ਲਈ ਇਕੱਠੇ ਕਰ ਲਏ ਤੇ ਆਪ ਸਾਰਾ ਦਿਨ ਕੰਮ ਕਰਨ ਵਾਲੇ ਲੋਕਾਂ ਵਿੱਚ ਜੋਸ਼ ਪੈਦਾ ਕਰਨ ਲਈ ਗਲ ਵਿੱਚ ਪਾ ਕੇ ਢੋਲ ਵਜਾਉਂਦਾ ਰਿਹਾ। ਲੋਕ ਇਤਨੇ ਉਤਸ਼ਾਹਤ ਹੋ ਗਏ ਕਿ ਦਿਨ ਛਿਪਦੇ ਤੱਕ ਟੋਭਾ ਭਰ ਕੇ ਮਿੱਟੀ ਪਾ ਕੇ ਰਸਤਾ ਬਣਾ ਦਿੱਤਾ। ਅਗਲੇ ਦਿਨ ਜਦੋਂ ਡੀਸੀ ਸਾਹਿਬ ਨੂੰ ਮਿਲੇ, ਉਹਨਾਂ ਨੇ ਰੈੱਡ ਕਰਾਸ ਵਿੱਚੋਂ ਸਾਰੇ ਪਿੰਡ ਦੇ ਕੰਮ ਕਰਨ ਵਾਲੇ ਲੋਕਾਂ ਨੂੰ ਲੱਡੂਆਂ ਨਾਲ ਨਿਹਾਲ ਕਰ ਦਿੱਤਾ ਤੇ ਉਸ ਸੜਕ ਤੇ ਅੱਜ ਤੱਕ ਸਰਦਾਰ ਜਸਪਾਲ ਸਿੰਘ ਡੀਸੀ ਦਾ ਪੱਥਰ ਲੱਗਿਆ। ਲੋਕ ਯਾਦ ਕਰਦੇ ਹਨ, ਇਹ ਸੀ ਢੋਲ ਦੀ ਕਰਾਮਾਤ। ਸਾਰੇ ਮੈਂਬਰ ਮੇਰਾ ਜਵਾਬ ਸੁਣ ਕੇ ਬੜੇ ਪ੍ਰਭਾਵਿਤ ਹੋਏ ਅਤੇ ਚੌਧਰੀ ਦਸੌਂਧਾ ਸਿੰਘ, ਜੋ ਕਿ ਖੁਦ ਡੀਸੀ ਰਹਿ ਚੁੱਕੇ ਸਨ, ਉਹਨਾਂ ਨੇ ਕਿਹਾ, ਕਾਕਾ ਇਹ ਗੱਲ ਸੱਚੀ ਹੈ ਜਾਂ ਸਰਪੰਚਾਂ ਵਾਲਾ ਤੋਤਕੜਾ ਸੁਣਾਇਆ? ਮੈਂ ਕਿਹਾ, ਸਰ ਜੇ ਇਸ ਵਿੱਚ ਰੱਤੀ ਭਰ ਵੀ ਝੂਠ ਹੈ, ਮੇਰੀ ਇੰਟਰਵਿਊ ਰੱਦ ਕਰ ਦਿਓ ਤੇ ਜੋ ਮਰਜ਼ੀ ਸਜ਼ਾ ਦਿਓ, ਮੈਂ ਭੁਗਤਣ ਲਈ ਤਿਆਰ ਹੋਵਾਂਗਾ। ਸ਼੍ਰੀ WG ਲਾਲ ਮੈਂਬਰ ਸਾਹਿਬ ਨੇ ਪੁੱਛਿਆ, ਇਹ ਦੱਸੋ ਸਰਕਾਰ ਦਾ ਪ੍ਰਬੰਧ ਚਲਾਉਣ ਵਿੱਚ ਅਫਸਰਸ਼ਾਹੀ ਤੇ ਰਾਜਸੀ ਨੇਤਾਵਾਂ ਦਾ ਕੀ ਰੋਲ ਹੁੰਦਾ ਹੈ? ਮੈਂ ਦੱਸਿਆ, ਸਾਡੇ ਸੰਵਿਧਾਨ ਅਨੁਸਾਰ ਸਰਕਾਰ ਦੇ ਤਿੰਨ ਅੰਗ ਹਨ, ਨਿਆਂਪਾਲਿਕਾ, ਪਾਰਲੀਮੈਂਟ ਅਤੇ ਕਾਰਜਪਾਲਿਕਾ। ਕਾਰਜਪਾਲਿਕਾ ਦੇ ਵਿੱਚ ਮੰਤਰੀ ਮੰਡਲ ਤੇ ਅਫਸਰਸ਼ਾਹੀ ਆ ਜਾਂਦੀ ਹੈ। ਪਾਰਲੀਮੈਂਟ ਕਾਨੂੰਨ ਬਣਾਉਂਦੀ ਹੈ, ਕਾਰਜਪਾਲਿਕਾ ਨੀਤੀਆਂ ਘੜਦੀ ਹੈ ਤੇ ਅਫਸਰਸ਼ਾਹੀ ਨੀਤੀਆਂ ਲਾਗੂ ਕਰਦੀ ਹੈ ਅਤੇ ਸਰਕਾਰ ਦੇ ਹੁਕਮਾਂ ਦੀ ਪਾਲਣਾ ਯਕੀਨੀ ਬਣਾਉਂਦੀ ਹੈ। ਉਹਨਾਂ ਫੇਰ ਕਿਹਾ, ਇਹ ਦੱਸੋ ਕਿ ਇਹ ਗੱਲ ਜੋ ਤੁਸੀਂ ਆਖੀ ਹੈ ਕਿ ਇਹ ਵਾਸਤਵ ਰੂਪ ਵਿੱਚ ਅਮਲ 'ਚ ਆ ਰਹੀ ਹੈ ਜਾਂ ਸਿਰਫ ਸੰਵਿਧਾਨ ਵਿੱਚ ਹੀ ਵਰਣਨ ਹੈ? ਮੈਂ ਫੇਰ ਕਿਹਾ, ਸਰ ਕਾਫੀ ਹੱਦ ਤੱਕ ਤਾਂ ਅਮਲੀ ਰੂਪ ਵਿੱਚ ਹੋ ਰਿਹਾ ਹੈ, ਪਰੰਤੂ ਕਈ ਥਾਈਂ ਉਲਟ ਹੋ ਰਿਹਾ। ਉਹ ਬੋਲੇ, ਉਲਟ ਕਿਵੇਂ ਹੋ ਰਿਹਾ? ਮੈਂ ਦੱਸਿਆ, ਜਿਹੜਾ ਕੰਮ ਸਿਆਸੀ ਲੋਕਾਂ ਨੇ ਕਰਨਾ ਹੁੰਦਾ, ਨੀਤੀ ਘੜਨ ਦਾ, ਪਾਲਿਸੀ ਬਣਾਉਣ ਦਾ, ਉਹ ਅਫਸਰਸ਼ਾਹੀ ਕੋਲੋਂ ਕਰਵਾਉਂਦੇ ਹਨ ਅਤੇ ਜੋ ਕੰਮ ਅਫਸਰਸ਼ਾਹੀ ਨੇ ਕਰਨਾ ਹੁੰਦਾ, ਜਿਵੇਂ ਤਬਾਦਲੇ ਕਰਨੇ ਅਤੇ ਭਰਤੀ ਕਰਨੀ, ਇਹ ਦੋਵੇਂ ਕੰਮ ਅਫਸਰਸ਼ਾਹੀ ਦੇ ਹਨ। ਇਹਨਾਂ ਸੰਬੰਧੀ ਪਾਲਿਸੀ ਅਤੇ ਕਾਨੂੰਨ ਬਣਾਉਣੇ ਰਾਜਨੀਤੀਵਾਨਾਂ ਦਾ ਕੰਮ ਹੈ, ਪਰ ਅਮਲੀ ਰੂਪ ਵਿੱਚ ਇਸ ਦੇ ਉਲਟ ਹੁੰਦਾ ਹੈ। ਫਿਰ ਇਹ ਦੱਸੋ ਕਿ ਇਹ ਕਿਉਂ ਹੁੰਦਾ ਹੈ? ਅਫਸਰਸ਼ਾਹੀ ਆਪਣੇ ਰੋਲ ਤੋਂ ਥਿੜਕ ਕਿਉਂ ਰਹੀ ਹੈ ਤੇ ਰਾਜਨੀਤਿਕ ਲੋਕਾਂ ਦੇ ਹੱਥਾਂ ਵਿੱਚ ਕਿਉਂ ਖੇਡਦੀ ਹੈ? ਉਹਨਾਂ ਨੇ ਮੈਨੂੰ ਅਗਲਾ ਸਵਾਲ ਕਰਦੇ ਹੋਏ ਪੁੱਛਿਆ। ਮੈਂ ਦੱਸਿਆ, ਅਸਲੀ ਸ਼ਕਤੀ ਸਿਆਸਤਦਾਨਾਂ ਕੋਲ ਹੈ ਤੇ ਅਫਸਰਸ਼ਾਹੀ ਨਿੱਜੀ ਹਿੱਤਾਂ ਦੀ ਪੂਰਤੀ ਅਤੇ ਆਪਣੇ ਮੁਫਾਦ ਕਾਰਨ ਝੁਕ ਜਾਂਦੀ ਹੈ। ਇਸ ਦਾ ਫਾਇਦਾ ਸਿਆਸਤਦਾਨ ਉਠਾ ਲੈਂਦੇ ਹਨ। ਉਹਨਾਂ ਕਿਹਾ, ਤੁਸੀਂ ਜੇ ਅਫਸਰ ਬਣ ਗਏ ਤਾਂ ਕਿਹੋ ਜਿਹੇ ਬਣੋਗੇ, ਝੁਕ ਜਾਓਗੇ ਜਾਂ ਕਾਇਮ ਰਹੋਗੇ? ਮੈਂ ਕਿਹਾ, ਸਰ ਅੱਜ ਤੱਕ ਤਾਂ ਝੁਕਿਆ ਨਹੀਂ ਤੇ ਅੱਗੇ ਵੀ ਕਾਇਮ ਰਹਿਣ ਦੇ ਇਰਾਦੇ ਰੱਖਦਾ ਹਾਂ। ਐਨੇ ਨੂੰ ਚੇਅਰਪਰਸਨ ਵੱਲੋਂ ਮੈਨੂੰ "ਅੱਛਾ ਜੈਂਟਲਮੈਨ, thank you" ਕਹਿ ਕੇ ਇੰਟਰਵਿਊ ਖਤਮ ਹੋਣ ਦਾ ਸੰਕੇਤ ਦਿੱਤਾ ਤੇ ਮੈਂ ਵੀ ਸਾਰੇ ਕਮਿਸ਼ਨ ਦਾ ਧੰਨਵਾਦ ਕਰਦੇ ਹੋਏ ਆਪਣੇ ਸਰਟੀਫਿਕੇਟ ਲੈ ਕੇ ਬਾਹਰ ਦੂਸਰੇ ਕਮਰੇ ਵਿੱਚ ਗਿਆ, ਜਿੱਥੇ ਮੈਨੂੰ ਕਮਿਸ਼ਨ ਦੇ ਇੱਕ ਅਧਿਕਾਰੀ ਵੱਲੋਂ ਇੱਕ ਸਫੈਦ ਕਾਗਜ਼ ਦਿੰਦੇ ਹੋਏ ਇੰਟਰਵਿਊ ਦਾ ਸਾਰਾਂਸ਼ ਲਿਖਣ ਲਈ ਹਦਾਇਤ ਕੀਤੀ ਗਈ। ਮੈਂ ਇੰਟਰਵਿਊ ਦਾ ਸੰਖੇਪ ਬਿਊਰਾ ਲਿਖ ਕੇ ਵਾਪਸ ਆ ਗਿਆ। ਹਫ਼ਤੇ ਕੁ ਬਾਅਦ ਜਿਸ ਦਿਨ ਰਿਜ਼ਲਟ ਆਇਆ ਤਾਂ ਮੈਂ ਰਿਜ਼ਲਟ ਦਾ ਪਤਾ ਕਰਨ ਤੋਂ ਬਹੁਤ ਡਰਦਾ ਸੀ। ਪਿਛਲੀਆਂ ਦੋ ਇੰਟਰਵਿਊਜ਼ ਵੇਲੇ ਰਿਜ਼ਲਟ ਨਿਕਲਣ ਵੇਲੇ ਮੈਂ ਕਮਿਸ਼ਨ ਦੇ ਬਾਹਰ ਅਨਾਉਂਸਮੈਂਟ ਵੇਲੇ ਉਸ ਸੁਪਰਡੈਂਟ ਦੇ ਨਾਲ ਖੜ੍ਹਾ ਹੁੰਦਾ ਸੀ, ਪਰ ਵੋਟਾਂ 'ਚੋਂ ਹਾਰੇ ਹੋਏ ਉਮੀਦਵਾਰ ਵਾਂਗ ਫਿਰ ਧਰਤੀ ਵੀ ਭਾਰ ਨਹੀਂ ਝੱਲਦੀ ਸੀ। ਇਸ ਲਈ ਖੁਦ ਜਾਣ ਦੀ ਹਿੰਮਤ ਨਹੀਂ ਸੀ। ਮੇਰੇ ਦੋ ਹੋਰ ਸਾਥੀ ਸਰਦਾਰ ਸੁਖਵੰਤ ਰਾਓ ਤੇ ਸਰਦਾਰ ਮਨਜੀਤ ਸਿੰਘ ਮੰਗਟ ਵੀ ਮੇਰੇ ਕੋਲ ਹੀ ਸੀ। ਸਾਡਾ ਇੱਕ ਦੋਸਤ ਬਲਕਾਰ ਸਿੰਘ, ਜੋ ਬਿਜਲੀ ਬੋਰਡ ਵਿੱਚ ਲੇਖਾ ਅਫਸਰ ਸੀ, ਜੋ ਸਾਡੇ ਕੋਲ ਹੀ ਸੀ, ਉਸ ਨੂੰ ਰਿਜ਼ਲਟ ਪਤਾ ਕਰਨ ਲਈ ਭੇਜਿਆ। ਉਸ ਦੇ ਆਉਣ ਤੋਂ ਪਹਿਲਾਂ ਮਨ ਵਿੱਚ ਅਰਦਾਸਾਂ ਕਰਦਾ ਸੀ ਕਿ ਹੇ ਸੱਚੇ ਪਾਤਸ਼ਾਹ, ਹੁਣ ਤਾਂ ਮਿਹਨਤ ਪੱਲੇ ਪਾ ਦੇ, ਹੋਰ ਕਿੰਨਾ ਕੁ ਸਿਦਕ ਸਬਰ ਦੀ ਪਰਖ ਕਰਨੀ ਹੈ। ਨਾਲ ਹੀ ਮੈਂ ਸ਼ੁਰੂ ਤੋਂ ਸਵੇਰੇ ਸ਼ਾਮ ਪਾਠ ਕਰਨ ਉਪਰੰਤ ਇਹ ਅਰਦਾਸ ਕਰਦਾ ਸੀ ਕਿ ਹੇ ਅਕਾਲ ਪੁਰਖ, ਜੇ ਤੂੰ ਮੈਨੂੰ ਕੋਈ ਉੱਚਾ ਅਹੁਦਾ ਬਖਸ਼ਦਾ ਹੈ ਤਾਂ ਤੇਰੇ ਦਰ ਤੇ ਵਾਅਦਾ ਕਰਦਾ ਹਾਂ ਕਿ ਉਸ ਨੂੰ ਵੇਚਾਂਗਾ ਜਾਂ ਅਮਾਨਤ ਵਿੱਚ ਖਿਆਨਤ ਨਹੀਂ ਕਰਾਂਗਾ। ਅੱਧੇ ਕੁ ਘੰਟੇ ਪਿੱਛੋਂ ਸਾਡਾ ਮਿੱਤਰ ਬਲਕਾਰ ਸਿੰਘ ਬਰਫੀ ਦਾ ਡੱਬਾ ਚੁੱਕ ਲਿਆਇਆ ਤੇ ਉਸਨੇ ਦੱਸਿਆ ਕਿ ਮੈਂ ਹਰਕੇਸ਼ ਸਿੰਘ ਸਿੱਧੂ PCS ਕਾਰਜਕਾਰੀ ਸ਼ਾਖਾ ਮੇਨ ਵਿੱਚ ਸਿਲੈਕਟ ਹੋ ਗਿਆ ਹਾਂ। ਮੈਨੂੰ ਬਾਅਦ ਵਿੱਚ ਪਤਾ ਲੱਗਿਆ ਕਿ 7 MA ਪਾਸ ਕਰਨ ਵਾਲਾ ਉਮੀਦਵਾਰ ਵੀ ਤਹਿਸੀਲਦਾਰ ਸਿਲੈਕਟ ਹੋ ਗਿਆ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।